ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਆਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਆਂ ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈ ਵੀ ਆਰ ਗੋਇੰਗ ਅਵੇ ਵਿਦ ਆਲ ਨੋ ਆਬਜੈਕਸ਼ਨ ਸਰਟੀਫਿਕੇਟਸ ਐਸ ਫਾਰ ਐਸ ਨਿਊ ਪਾਵਰ ਕਨੈਕਸ਼ਨ ਇਜ਼ ਕਨਸਰਨਡ ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਮਾਨ ਜੀ ਇਹ ਉਹਨਾਂ ਦੀ ਗਾਈਡੈਂਸ ਹੈ ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ਨ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ ਦੇਖੋ ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ ਅਸੀਂ ਇਹ ਚਾਹੁੰਦੇ ਆਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈ ਆਂ ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ 'ਚ ਆਂ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ ਚਾਹੇ ਕਮਰਸ਼ੀਅਲ ਹੈ ਰੈਜ਼ੀਡੈਂਸ਼ੀਅਲ ਹੈ ਇੰਡਸਟਰੀਅਲ ਹੈ ਵਾਈ ਵੀ ਸ਼ੁੱਡ ਨਾਟ ਬੀ ਏਬਲ ਟੂ ਸੇਲ ਓਵਰ ਪਾਵਰ ਟੂ ਪੀਪਲ ਇਹ ਅ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖੇ ਵੀ ਕਿਸ ਤਰ੍ਹਾਂ ਹੋ ਸਕਦਾ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ ਜਿੰਨੇ ਦਾ ਮਰਜੀ ਕਿਲੋਵੋਟ ਹੋਵੇ ਉਹਦਾ ਪਲਾਟ ਜਿੱਥੇ ਮਰਜੀ ਹੋਵੇ ਉਹ ਜਿੱਥੇ ਲਈ ਮਰਜੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਨੇ ਆ ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਆ ਡਾਕੂਮੈਂਟ ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ ਚਾਹੇ ਪ੍ਰੇਫਰੇਬਲੀ ਆਧਾਰ ਕਾਰਡ ਜੇ ਆਧਾਰ ਕਾਰਡ ਕਿਸੇ وجہ ਨਾਲ ਉਹ ਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰਦੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿੱਦੇ ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਬਟ ਫਰਸਟ ਪ੍ਰੈਫਰੈਂਸ ਵੁਡ ਬੀ ਆਧਾਰ ਕਾਰਡ ਔਰ ਜੇ ਕਾਰਪੋਰੇਸ਼ਨ ਚਾ ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ ਜੇ ਪੂਡਾ ਚਾ ਗਲਾਡਾ ਗਮਾਡਾ ਅੰਮ੍ਰਿਤਸਰ ਡਿਵੈਲਪਮੈਂਟ ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ। ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ। ਅੱਜ ਦੀ ਡੇਟ 'ਚ ਕੀ ਹੁੰਦਾ ਹੈ? ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ। ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ। ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ 20 ਕਿਲੋਵੈਟ ਕਨੈਕਸ਼ਨ ਲੱਗਿਆ। ਅਸੀਂ 20 ਕਿਲੋਵੈਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ। ਤਿੰਨ ਤਾਰਾਂ ਉਹਦੇ ਚੋ 20-20 ਦੀਆਂ ਹੋਰ ਚੱਲ ਰਹੀਆਂ ਕਿਉਂਕਿ ਬਾਕੀਆਂ ਨੂੰ ਹਾਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼ ਐਕਚੁਅਲੀ 80 ਕਿਲੋਵਾਟ ਚੱਲ ਰਿਹਾ ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ ਆਊਟੇਜਸ ਘਟਣਗੀਆਂ ਪੀਐਸਪੀਸੀਐਲ ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਉਹ ਫਿਰ ਕੁੰਡੀਆਂ ਵੀ ਲਾਂਦੇ ਇਸਾਂ ਤਾਂ ਬਿਜਲੀ ਚਾਹੀਦੀ ਜੀ ਔਰ ਉਹਦੇ ਨਾਲ ਕੀ ਹੁੰਦਾ ਲੋਕਾਂ ਦਾ ਇੰਨਾ ਨੁਕਸਾਨ ਹੁੰਦਾ ਕਿਸੇ ਨੇ 6 ਮਹੀਨੇ ਕੁੰਡੀ ਲਈ ਰੱਖੀ ਕਿਸੇ ਨੇ ਸਾਲ ਲਈ ਰੱਖੀ ਕਿਸੇ ਨੇ 2 ਸਾਲ ਉਹਦੀ ਪੈਨਲਟੀ ਇੰਨੀ ਬਣ ਜਾਂਦੀ ਮੈਂ 25 25 ਗੱਜ ਦੇ ਮਕਾਨਾਂ ਤੇ 1.5 1.5 2-2 ਲੱਖ ਰੁਪਈਆ ਪੈਨਲਟੀ ਲੱਗਦੇ ਦੇਖੇ ਜੇਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ ਜੇ ਅਪੀਲ ਤੁਸੀਂ ਕਰਨੀ ਵੀ ਹੈ ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ ਜੇ ਸੁਣਵਾਈ ਹੋਣੀ 50% ਤੁਹਾਨੂੰ ਪੈਸੇ ਜਮ੍ਹਾਂ ਕਰਾਣੇ ਪੈਣੇ ਆ ਔਰ ਦੂਜੀ ਗੱਲ ਇਹ ਹੈ ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ ਐਸ ਫਾਰ ਐਸ ਇਲੈਕਟ੍ਰਿਸਿਟੀ ਇਸ ਕਨਸਰਨਡ ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀਸ ਇਹ ਇਮੀਡੀਏਟਲੀ ਲਾਗੂ ਹੋ ਰਿਹਾ ਵਿਦ ਇਮੀਡੀਏਟ ਇਫੈਕਟ